ਹਾਂਜੀ ਦੋਸਤੋ, ਸਵਾਗਤ ਆ ਤੁਹਾਡਾ ਸਾਡੀ ਫੂਡ ਵੀਡੀਓ ਦੇ ਵਿੱਚ। ਦੋਸਤੋ, ਅੱਜ ਆਪਾਂ ਤੁਹਾਡੇ ਵਾਸਤੇ ਲੈ ਕੇ ਆਏ ਹਾਂ ਲਾਈਵ ਪਾਸਤਾ ਦੀ ਵੀਡੀਓ। ਦੋਸਤੋ, ਅੱਜ ਕੱਲ੍ਹ ਇਹ ਵੱਡੇ ਵੱਡੇ ਵਿਆਹਾਂ ਦੇ ਵਿੱਚ ਬਹੁਤ ਜ਼ਿਆਦਾ ਟ੍ਰੈਂਡ ਚੱਲ ਰਿਹਾ ਕਿ ਲਾਈਵ ਫੂਡ ਹਰ ਜਗ੍ਹਾ 'ਤੇ ਤਿਆਰ ਕਰਦੇ ਨੇ। ਲਾਈਵ ਕਿਚਨ ਦੀ ਹਰ ਵੱਡੇ ਵੱਡੇ ਵਿਆਹਾਂ ਦੇ ਵਿੱਚ ਅੱਜ ਕੱਲ੍ਹ ਫੈਸਿਲਿਟੀ ਆ। ਐਵੇਂ ਹੀ ਆਪਾਂ ਨੇ ਇੱਕ ਵਿਆਹ ਦੇ ਵਿੱਚ ਗਏ ਸੀ ਪਟਿਆਲੇ, ਜਿੱਥੇ ਆਪਾਂ ਨੇ ਦੇਖਿਆ ਕਿ ਲਾਈਵ ਪਾਸਤਾ ਦੀ ਆਪਸ਼ਨ ਸੀ ਦੋਸਤੋ, ਤਾਂ ਮੈਂ ਵੀ ਸੋਚਿਆ ਕਿਉਂ ਨਾ ਤੁਹਾਡੇ ਲਈ ਇਹਦੇ ਲਾਈਵ ਪਾਸਤਾ ਦੀ ਇੱਕ ਵੀਡੀਓ ਬਣਾਈ ਜਾਵੇ। ਦੋਸਤੋ, ਸਭ ਤੋਂ ਪਹਿਲਾਂ ਇਹਨਾਂ ਨੇ ਪਾਇਆ ਪੈਨ ਦੇ ਵਿੱਚ ਬਟਰ ਅਤੇ ਓਲੀਵ ਆਇਲ। ਉਸ ਤੋਂ ਬਾਅਦ ਵਿੱਚ ਦੋਸਤੋ ਇਹਨਾਂ ਨੇ ਸਾਰੀਆਂ ਵੈਜਿਸ ਐਡ ਕੀਤੀਆਂ। ਵੈਜਿਸ ਐਡ ਕਰਨ ਤੋਂ ਬਾਅਦ ਚੰਗੀ ਤਰ੍ਹਾਂ ਦੋਸਤੋ ਇਹਨਾਂ ਨੂੰ ਟੌਸ ਕੀਤਾ ਟੌਸ ਕੀਤਾ। ਦੋਸਤੋ, ਇਹ ਸਾਰੀ ਮੇਕਿੰਗ ਆ ਜਿਹੜੀ ਇਹ Italian Pasta ਦੀ ਆ, ਜਿਹੜਾ ਕਿ ਲਾਈਵ ਸਾਡੇ ਲਈ ਤਿਆਰ ਹੋ ਰਿਹਾ। ਸਾਰੀ ਵੈਜਿਸ ਨੂੰ ਦੋਸਤੋ ਸੈਲ ਸ਼ੈਲੋ ਫਰਾਈ, ਵੈਜਿਸ ਨੂੰ ਚੰਗੀ ਤਰ੍ਹਾਂ ਸ਼ੈਲੋ ਫਰਾਈ ਕਰਨ ਤੋਂ ਬਾਅਦ ਦੋਸਤੋ ਉਸ ਤੋਂ ਬਾਅਦ ਵਾਰੀ ਆਉਂਦੀ ਹੈ ਇਹਦੇ ਵਿੱਚ ਚੰਗੇ ਮਸਾਲੇ ਪਾਉਣ ਦੀ। ਦੋਸਤੋ, ਇਹ ਮਸਾਲੇ ਵੀ ਆਪਣੇ ਇੰਡੀਅਨ ਨਹੀਂ ਹੁੰਦੇ, ਸਾਰੇ ਦੇ ਸਾਰੇ ਬਾਹਰਲੇ ਇਟਾਲੀਅਨ ਮਸਾਲੇ ਹੁੰਦੇ ਨੇ, ਜਿਨ੍ਹਾਂ ਦੇ ਨਾਲ ਇਹ ਇਟਾਲੀਅਨ। ਇੱਕ ਵਾਰ ਫੇਰ ਸਾਰੀ ਵੈਜਿਸ ਨੂੰ ਚੰਗੀ ਤਰ੍ਹਾਂ ਸ਼ੈਲੋ ਫਰਾਈ ਕੀਤਾ ਅਤੇ ਟੌਸ ਕੀਤਾ। ਦੋਸਤੋ, ਤੁਸੀਂ ਸਾਨੂੰ ਫੇਸਬੁੱਕ ਅਤੇ ਇੰਸਟਾਗ੍ਰਾਮ ਤੇ ਫੋਲੋ ਕਰ ਸਕਦੇ ਹੋ। ਜੇਕਰ ਤੁਸੀਂ ਸਾਨੂੰ YouTube ਤੇ ਦੇਖ ਰਹੇ ਹੋ ਤਾਂ ਦੋਸਤੋ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਦੋਸਤੋ ਦੋਸਤੋ ਵੈਜਿਸ ਨੂੰ ਚੰਗੀ ਤਰ੍ਹਾਂ ਸ਼ੈਲੋ ਫਰਾਈ ਕਰਨ ਤੋਂ ਬਾਅਦ ਹੁਣ ਵਾਰੀ ਆਉਂਦੀ ਇਹਦੇ ਵਿੱਚ ਪਾਸਤਾ ਐਡ ਕਰਨ ਦੀ। ਪਾਸਤਾ ਐਡ ਕਰਨ ਤੋਂ ਬਾਅਦ ਦੋਸਤੋ ਇਹਦੇ ਉੱਤੇ ਪਾਇਆ ਬਲੈਕ ਪੇਪਰ ਅਤੇ ਵਾਈਟ ਪੇਪਰ। ਦੋਸਤੋ, ਇਹਨਾਂ ਸਾਰੀਆਂ ਚੀਜ਼ਾਂ ਨੂੰ ਪਾਉਣ ਤੋਂ ਬਾਅਦ ਲਾਸਟ ਵਿੱਚ ਵਾਰੀ ਆਉਂਦੀ ਹੈ ਇਹਦੇ ਉੱਤੇ ਵਾਈਟ ਸੌਸ ਪਾਉਣ ਦੀ। ਦੋਸਤੋ, ਵਾਈਟ ਸੌਸ ਐਡ ਕਰਨ ਤੋਂ ਬਾਅਦ ਨਾਲ ਦੀ ਨਾਲ ਪਾਈ ਇਹਦੇ ਵਿੱਚ ਵਾਈਟ ਕਰੀਮ। ਦੋਸਤੋ, ਸਾਰੀਆਂ ਚੀਜ਼ਾਂ ਨੂੰ ਪਾਉਣ ਤੋਂ ਬਾਅਦ ਇਹਨੂੰ ਚੰਗੀ ਤਰ੍ਹਾਂ ਟੌਸ ਕੀਤਾ। ਸਾਡਾ ਪਾਸਤਾ ਹੁਣ ਬਣ ਕੇ ਲਗਭਗ ਰੈਡੀ ਸੀ। ਚਲੋ ਹੁਣ ਆਪਾਂ ਇਹਨੂੰ ਪਲੇਟ ਦੇ ਵਿੱਚ, ਬਾਊਲ ਦੇ ਵਿੱਚ ਪਵਾਉਂਦੇ ਹਾਂ ਅਤੇ ਇਹਦਾ ਟੇਸਟ ਕਰਦੇ ਹਾਂ ਤੇ ਤੁਹਾਨੂੰ ਵੀ ਦੱਸੀਏ ਕਿ ਲਾਈਵ ਪਾਸਤਾ ਦਾ ਟੇਸਟ ਕਿੱਦਾਂ ਦਾ। ਇੱਕ ਗੱਲ ਹੋਰ ਦੋਸਤੋ, ਇਹਨਾਂ ਲਵੇ ਵਾਈਟ ਸੌਸ ਪਾਸਤਾ ਦੇ ਨਾਲ ਨਾਲ ਰੈੱਡ ਸੌਸ ਪਾਸਤਾ ਦੀ ਵੀ ਆਪਸ਼ਨ ਹੁੰਦੀ ਆ। ਤੁਸੀਂ ਉਹ ਵੀ ਇਹਨਾਂ ਤੋਂ ਆਪਣੇ ਲਈ ਰੈਡੀ ਕਰਵਾ ਸਕਦੇ ਹੋ। ਤੁਹਾਨੂੰ ਐਟ the time ਬਿਲਕੁਲ ਤੁਹਾਡੇ ਸਾਹਮਣੇ ਤਿਆਰ ਕਰਕੇ ਦੇ ਦਿੰਦੇ ਨੇ। ਅਤੇ ਹੁਣ ਵਾਰੀ ਆ ਦੋਸਤੋ ਇਹਦੇ ਉੱਤੇ ਲਾਸਟ ਮਸਾਲੇ ਪਾਉਣ ਦੀ। ਦੋਨੇ ਚੀਜ਼ਾਂ ਓਰੀਗੈਨੋ ਅਤੇ ਚਿੱਲੀ ਫਲੈਕਸ ਪਾਉਣ ਤੋਂ ਬਾਅਦ ਦੋਸਤੋ ਪਾਸਤਾ ਸਾਡਾ ਬਿਲਕੁਲ ਬਣ ਕੇ ਰੈਡੀ ਆ। ਤੇ ਹੁਣ ਆਪਾਂ ਆਪਣੇ ਲਈ ਇਹਨਾਂ ਨੂੰ ਬਾਊਲ ਦੇ ਵਿੱਚ ਐਡ ਕਰਵਾਉਂਦੇ ਆ ਤੇ ਦੱਸੀਏ ਤੁਹਾਨੂੰ ਇਹਦਾ ਟੇਸਟ ਕਿੱਦਾਂ ਦਾ। ਸ਼ੈਫ ਨੇ ਦੋਸਤੋ ਸਾਨੂੰ ਸਾਡਾ ਪਾਸਤਾ ਬਾਊਲ ਦੇ ਵਿੱਚ ਕਰਕੇ ਦਿੱਤਾ ਐਡ ਤੇ ਅਸੀਂ ਹੁਣ ਟੇਸਟ ਕੀਤਾ, ਜਿਹੜਾ ਕਿ ਪਾਸਤਾ ਬਹੁਤ ਜ਼ਿਆਦਾ ਸਵਾਦ ਸੀ। ਮੇਰੇ ਦੋਸਤ ਰਣਵੀਰ ਨੂੰ ਤਾਂ ਇਹ ਪਾਸਤਾ ਬਹੁਤ ਜ਼ਿਆਦਾ ਪਸੰਦ ਆਇਆ, ਉਹਨੇ ਤਾਂ ਸੈਕਿੰਡ ਟਾਈਮ ਵੀ ਪਵਾ ਕੇ ਖਾਧਾ। ਦੋਸਤੋ, ਹੋਰ ਨਵੀਆਂ ਨਵੀਆਂ ਵੀਡੀਓ ਦੇਖਣ ਦੇ ਲਈ ਸਾਡੇ Turaz Nabha ਦੇ ਪੇਜ ਨੂੰ ਫੋਲੋ ਕਰ ਲਓ, ਵੀਡੀਓ ਨੂੰ ਸ਼ੇਅਰ ਕਰੋ।